ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੇ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ ਜਿਵੇਂ ਤੁਸੀਂ ਦੱਸਿਆ ਕਿ ਕਈ ਸਾਡੇ ਬਜ਼ੁਰਗ ਨੌਜਵਾਨ ਵੀਰ ਸਾਡੀਆਂ ਮਾਤਾ ਮਾਪੇਣਾ ਉਹਨਾਂ ਦੇ ਮਨ ਦੇ ਵਿੱਚ ਪੰਜਾਬੀਆਂ ਦੇ ਹੁੰਦਾ ਕਿ ਅਸੀਂ ਤੀਰਥ ਯਾਤਰਾ ਜਾਣਾ ਔਰ ਕਿਸੇ ਕਾਰਨ ਕਾਰਨ ਉਹ ਤੀਰਥ ਯਾਤਰਾ ਨਹੀਂ ਜਾ ਸਕਦੇ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵਧੀਆ ਪ੍ਰਬਲ ਕੀਤਾ ਹੁਣ ਕੋਈ ਸਾਡਾ ਇਸ ਤਰ੍ਹਾਂ ਦਾ ਬਜ਼ੁਰਗ ਮਾਤਾ ਭੈਣ ਭਰਾ ਨਹੀਂ ਰਹੂਗਾ ਜਿਹਦੇ ਮਨ ਚ ਵਿੱਚ ਹੋਊਗਾ ਕਿਸੀ ਅਸਥਰਾ ਤੇ ਜਾਣਾ ਨਾ ਜਾ ਸਕੇ ਸਰਕਾਰ ਨੇ ਸਾਰੀ ਸੁਵਿਧਾਾਂ ਦੇਖੋ ਨਾਲ ਦੀ ਨਾਲ ਬੱਸਾਂ ਤੇ ਇਹਨਾਂ ਦਾ ਇੰਤਜ਼ਾਮ ਹੋ ਹੀ ਰਿਹਾ ਹੈ ਨਾਲ ਜਨ ਉਹਨਾਂ ਦੇ ਖਾਣੇ ਪੀਣੇ ਦਾ ਤੇ ਰਹਿਣ ਸਹਿਣ ਦਾ ਔਰ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਨੇ ਸੋ ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹਰਕਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ ਜਿਨ੍ਹਾਂ ਨੇ 30 ਅਤਰਾ ਸਕੀਮ ਸ਼ੁਰੂ ਕਰਕੇ ਸਾਡੇ ਲੋਕਾਂ ਨੂੰ ਮਾਨਦਤ ਦਸਤ ਤਾ ਕਿੱਥੇ ਤੋਂ ਕਿੱਥੇ ਕਰਦੇ ਉਹ ਜਿਵੇਂ ਤੁਸੀਂ ਪੜ੍ਹਿਆ ਹੋਣਾ ਅਖਬਾਰਾਂ 'ਚ ਵੱਖ-ਵੱਖ ਥਾਂ ਤੇ ਜਾਣੀ ਹੈ ਜਿਹੜੀ ਅੱਜ ਵੀ ਬੱਸ ਹੈ ਉਹ ਪਹਿਲਾ ਸ੍ਰੀ ਅਮਰਸਰ ਸਾਹਿਬ ਜਾਊਗੀ ਅੱਜ ਇੱਥੇ ਨਾਈਟ ਸਟੇ ਹੈ ਉਹ ਤੋਂ ਬਾਅਦ ਫਿਰ ਕੱਲ ਆਨੰਦਪੁਰ ਸਾਹਿਬ ਹੁੰਦੇ ਹੋਏ ਵਾਪਸ ਆਉਣਗੇ ਜਿੰਦਰ ਸਿੰਘ ਪੁੱਤਰ ਅਮਰ ਸਿੰਘ ਪਿੰਡ ਜੱਲਾ ਜਿਹੜਾ ਫਤਿਹਗੜ੍ਹ ਸਾਹਿਬ ਤੋਂ ਹੈ ਤੇ ਅੱਜ ਅਸੀਂ ਮਾਨ ਸਰਕਾਰ ਵੱਲੋਂ ਜਿਹੜੀ ਫ੍ਰੀ ਸੇਵਾ ਕੀਤੀ ਗਈ ਹੈ ਟੂਰਿਸਟ ਵਾਸਤੇ ਬਜ਼ੁਰਗਾਂ ਵਾਸਤੇ ਉਹਦੇ ਵਿੱਚ ਅਮਰਸਰ ਤੇ ਹੋਰ ਨੰਦਪੁਰ ਸਾਹਿਬ ਜਾਂ ਜਿਸ ਤਰ੍ਹਾਂ ਵੀ ਹੈ ਹੋਰ ਤਲਵੰਡੀ ਸਾਬੂ ਉਹਦੇ ਟੂਰ ਦੇ ਵਾਸਤੇ ਚੱਲੇ ਆ ਇਹ ਬੱਸ ਸਰਵਿਸ ਹੈ ਜਿਹੜੀ ਗਰੀਬ ਆਦਮੀਆਂ ਵਾਸਤੇ ਤੇ ਆਮ ਬਜ਼ੁਰਗਾਂ ਵਾਸਤੇ ਬਹੁਤ ਫਾਇਦੇਮੰਦ ਹੈ ਜਿਹਨੇ ਜਿਹੜਾ ਕਦੇ ਆਪਣੇ ਖਰਚੇ ਤੇ ਨਹੀਂ ਜਾ ਸਕਦਾ ਉਹ ਵੀ ਇਸ ਦੇ ਵਿੱਚ ਆਪਣੇ ਦਰਸ਼ਨ ਕਰ ਸਕਦਾ ਕਾਮਾ ਦੇ ਫਜੂਰ ਸਾਹਿਬ ਦੇ ਹੋਰ ਸਾਰੇ ਬਹੁਤ ਵਧੀਆ ਇਹਨਾਂ ਨੇ ਪ੍ਰਬਾਲਾ ਕੀਤਾ ਤੇ ਅਸੀਂ ਵੀ ਅੱਜ ਮਾਨ ਸਾਹਿਬ ਦਾ ਸ਼ੁਕਰੀਆ ਕਰਦੇ ਹਾਂ ਰਾਏ ਸਾਹਿਬ ਦਾ ਸ਼ੁਕਰੀਆ ਕਰਦੇ ਹਾਂ ਜਿਹਨਾਂ ਦੇ ਏਰੀਆ ਦੇ ਵਿੱਚੋਂ ਅਸੀਂ ਫਤੇਗੜ ਸਾਹਿਬ ਦੇ ਵਿੱਚ ਹਾਂ ਤੇ ਉਹਨਾਂ ਦੀ ਰਹਿਨ ਇੱਜ਼ਤ ਦਾ ਅਸੀਂ ਅੱਜ ਸਾਫਰ ਦਿੱਤੇ ਜਾ ਰਹੇ ਹਾਂ ਤੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਸਰਕਾਰ ਦਾ ਵੀ ਤੇ ਅੱਛੇ ਕੰਮ ਕਰ ਰਹੇ ਨੇ ਬਜ਼ੁਰਗਾਂ ਵਾਸਤੇ ਅੱਜ ਅਸੀਂ ਜਾ ਰਹੇ ਹਾਂ ਸਾਰੀ ਸੰਗਤ ਜਾ ਰਹੀ ਹੈ ਫਰੀ ਲੰਗਰ ਫਰੀ ਸੇਵਾ ਫਰੀ ਰਹਿਣ ਦਾ ਸਭ ਕੁਝ ਜਿਹੜਾ ਇੰਤਜ਼ਾਮ ਹੈ ਇਹ ਸਾਰਾ ਸਰਕਾਰ ਨੇ ਕੀਤਾ ਬਜ਼ੁਰਗਾਂ ਵਾਸਤੇ ਜਿਹਦੀ ਅਸੀਂ ਸ਼ਲਾਘਾ ਕਰਦੇ ਹਾਂ ਬਹੁਤ ਬਹੁਤ ਧੰਨਵਾਦ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਰਨਾਲ ਕਰ ਬੋਲ ਰਹੀ ਹਾਂ ਪਿੰਡ ਦਾ ਚੀਕ ਨਾ ਇਸ ਸਰਕਾਰ ਦਾ ਭਗਵੰਤ ਵਾਸਤਾ ਦਾ ਜੀ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਫ੍ਰੀ ਯਾਤਰਾ ਕਰਾ ਰਹੇ ਨੇ ਤੇ ਹਰਮੰਦਰ ਸਾਹਿਬ ਤੇ ਹੋਰ ਗੁਰਦੁਆਰਿਆਂ ਦੇ ਦਰਸ਼ਨ ਕਰਾ ਰਹੇ ਹਾਂ ਉਹਨਾਂ ਦਾ ਬਹੁਤ ਦਿਨੋਂ ਤੱਕ ਬਾਦ ਕਰ